ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਕਰਾਂਗੇ ਅਸੀਂ ਚਰਨਘਾਟ ਦੇ ਵਿੱਚ ਬਣੇ ਡੇਰੇ ਦੇ ਮੁਖੀ ਨੂੰ ਲੈ ਕੇ। ਤੁਹਾਨੂੰ ਪਤਾ ਹੀ ਹੈ ਕਿ ਉਸਦੀਆਂ ਹਰਕਤਾਂ ਕੀ ਸੀ ਤੇ ਉਸਦੀਆਂ ਜਿਹੜੀਆਂ ਵੀਡੀਓਜ਼ ਸਾਹਮਣੇ ਆਈਆਂ, ਉਸ ਤੋਂ ਬਾਅਦ ਤਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਪਰ ਕੁਝ ਹਜੇ ਵੀ ਉਸ ਬਾਬੇ ਦੀਆਂ ਅਜਿਹੀਆਂ ਭਗਤਣੀਆਂ, ਅਜਿਹੀਆਂ ਚੇਲੀਆਂ ਜਿਹੜੀਆਂ ਕਿ ਦਿਲ ਜਾਨ ਤੋਂ ਉਸ ਬਾਬੇ ਨੂੰ ਮੰਨਦੀਆਂ ਸੀ, ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹਨਾਂ ਨੇ ਬਾਬੇ ਦੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਅਤੇ ਉਹਨਾਂ ਮਹਿਲਾਵਾਂ ਦੀ ਹੀ ਗਲਤੀ ਕੱਢਦੀਆਂ ਨਜ਼ਰ ਆਈਆਂ ਨੇ। ਜੀ ਹਾਂ, ਇਹਨਾਂ ਮਹਿਲਾਵਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਕਦੇ ਬਾਬੇ ਨੇ ਕੁਝ ਕਿਹਾ ਨਹੀਂ ਕਿ ਸਾਡੇ 'ਚ ਕਿਹੜੀ ਕਮੀ ਆ, ਸਾਡੇ ਨਾਲ ਤਾਂ ਬਾਬੇ ਨੇ ਬਲਾਤਕਾਰ ਨਹੀਂ ਕੀਤਾ, ਉਹ ਕਿੱਧਰੋਂ ਸੋਹਣੀਆਂ ਸੁਨੱਖੀਆਂ ਸੀ ਜਿਨ੍ਹਾਂ ਦੇ ਨਾਲ ਬਾਬੇ ਨੇ ਰੇਪ ਕੀਤਾ। ਅਸੀਂ ਵੀ ਤਾਂ ਉਸੇ ਡੇਰੇ ਦੇ ਵਿੱਚ ਜਾਂਦੀਆਂ ਸੀ ਤਾਂ ਬਾਬੇ ਨੇ ਸਾਡੇ ਨਾਲ ਤਾਂ ਅਜਿਹੀ ਅੱਖ ਨਾਲ ਦੇਖਿਆ ਨਹੀਂ, ਫਿਰ ਉਹਨਾਂ ਨਾਲ ਅਜਿਹਾ ਕਿਉਂ ਹੋਇਆ? ਤਾਂ ਇਸ ਨੂੰ ਲੈ ਕੇ ਜਿਹੜੇ ਕਿ ਵੀਡੀਓ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੀ ਵੱਖੋ ਵੱਖ ਜਿਹੜੇ ਕਮੈਂਟ ਨੇ ਕੀਤੇ ਜਾ ਰਹੇ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਨਜ਼ਰ ਇਸ ਵੀਡੀਓ ਤੇ ਮਾਰਾਂਗੇ।
ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਸੁਣਿਆ ਅੱਜ ਤੱਕ ਕੋਈ ਕੇਸ?
ਅਸੀਂ ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ। ਐਡੀਆਂ ਕੋਈ ਹੀਰੋ ਨਹੀਂ ਸੀ ਉਹ ਜਿਨ੍ਹਾਂ ਦਾ ਬਲਾਤਕਾਰ ਹੋ ਗਿਆ।
ਲਓ ਜੀ, ਵੀਡੀਓ ਤਾਂ ਫਿਰ ਤੁਸੀਂ ਸੁਣ ਹੀ ਲਈ ਕਿ ਕਿਸ ਤਰੀਕੇ ਦੇ ਨਾਲ ਦਾਅਵਾ ਕਰ ਰਹੀਆਂ ਨੇ ਚਰਨਘਾਟ ਵਾਲੇ ਬਾਬੇ ਦੇ ਹੱਕ ਦੇ ਵਿੱਚ ਇਹ ਮਹਿਲਾਵਾਂ ਕਿ ਉਹ ਬਾਬਾ ਤਾਂ ਸਹੀ ਆ ਬਹੁਤ ਆ, ਪਰ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਉਸ ਨੂੰ ਲੈ ਕੇ ਅਸੀਂ ਕੀ ਕਹਾਂਗੇ, ਕਿਉਂਕਿ ਵੀਡੀਓ ਤਾਂ ਤੁਸੀਂ ਵੀ ਦੇਖ ਚੁੱਕੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਕਿ ਮਹਿਲਾਵਾਂ ਆਉਂਦੀਆਂ ਨੇ, ਅੰਦਰ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਬਾਹਰ ਆਉਂਦੀਆਂ ਨਜ਼ਰ ਆਉਂਦੇ ਨੇ। ਸੋ ਅਜਿਹੀਆਂ ਤਸਵੀਰਾਂ ਅਸੀਂ ਲਗਾਤਾਰ ਦੇਖੀਆਂ ਤੇ ਇੱਕ ਮਹਿਲਾ ਦੀ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਸੀ, ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਸਾਰਾ ਸੱਚ ਸਾਹਮਣੇ ਲਿਆਂਦਾ ਗਿਆ ਸੀ। ਹਾਲਾਂਕਿ ਉਸ ਦੇ ਉੱਤੇ ਵੀ ਜਿਹੜੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਮਹਿਰੂ ਜਿਹੜੇ ਕਿ ਰੋਂਦੇ ਨਜ਼ਰ ਆਏ ਸੀ ਕਿ ਮੈਂ ਤਾਂ ਲੜਕੀਆਂ ਦੇ ਹੱਕ ਦੇ ਵਿੱਚ ਆਇਆ, ਪਰ ਉਲਟਾ ਉਹਨਾਂ ਦੇ ਮੇਰੇ ਤੇ ਹੀ ਇਲਜ਼ਾਮ ਲਗਾਏ ਜਾ ਰਹੇ ਨੇ। ਸੋ ਅਜਿਹਾ ਵਿਵਾਦ ਜਿਹੜਾ ਕਿ ਇਹ ਲਗਾਤਾਰ ਭਖਿਆ, ਪਰ ਹੁਣ ਇਸ ਮਹਿਲਾਵਾਂ ਨੇ ਜੋ ਬਾਬੇ ਦਾ ਪੱਖ ਲਿਆ, ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਵੱਖੋ ਵੱਖ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਆਖਰ ਤੁਹਾਡੀ ਕੀ ਰਾਏ ਆ, ਉਹ ਵੀ ਜ਼ਰੂਰ ਦੱਸਿਓ। Bureau report, Chankata news.